ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਫਿਰ ਤੋਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਸਰਦੀਆਂ ਵਾਲੇ ਕੱਟ ਪੀਸ ਜੀ। ਕੱਟ ਪੀਸ ਰਹਿਣਗੇ ਜੀ ਕੋਟਰਾਈਜ਼ ਦੇ ਜੀ ਅਤੇ ਸ਼ਿਮਰ ਪਸ਼ਮੀਨੇ ਦੇ ਕੱਟ ਪੀਸ ਰਹਿਣਗੇ ਤੇ ਨਾਲ ਕਾਫੀ ਆਫਰਸ ਰਹਿਣਗੇ ਜੀ। ਸਭ ਤੋਂ ਪਹਿਲਾਂ ਤੇ ਜੀ ਅਸੀਂ ਤੁਹਾਨੂੰ ਸ਼ੋਅ ਕਰਦੇ ਹਾਂ ਜੀ ਪਲੇਨ ਕੱਟ ਪੀਸ। ਕਾਫੀ ਅੱਜ ਨਵੇਂ ਸਟਾਕ ਆਏ ਸੀ ਰਸੀਆ ਬ੍ਰਾਂਡ ਦੇ, 100 ਰੁਪਏ ਮੀਟਰ ਦੇ ਵਿੱਚ ਇਹ ਸਟਾਕ ਹੈ ਜੀ। ਸਰਦੀਆਂ ਵਾਲੇ ਕੱਟ ਪੀਸ ਹੈ ਜੀ, ਨਵੇਂ ਰੰਗ ਕਾਫੀ ਐਡ ਹੋਏ ਹੈ ਜੀ, ਯੈਲੋ, ਰੈੱਡ, ਬਲੈਕ ਵੀ ਕਾਫੀ ਕੁਆਂਟੀਟੀ ਦੇ ਵਿੱਚ ਹੈ ਤੇ ਨੇਵੀ ਰੰਗ ਵੀ ਜੀ। ਆ ਤੁਸੀਂ ਦੇਖ ਸਕਦੇ ਹੋ, ਇਹ ਕਲਰ ਹੈ ਜੀ ਜੋ ਆਪਣੇ ਕੋਲ ਰਸੀਆ ਬ੍ਰਾਂਡ ਦੇ ਕੱਟ ਪੀਸਾਂ ਦੇ ਵਿੱਚ ਆਇਆ ਹੈ ਜੀ। ਤੇ ਨਾਲ ਆਪਣੇ ਕੋਲ ਕੋਟਰਾਈਜ਼ ਦੇ ਦੋ ਪਾਰਸਲ ਆਏ ਹੈ ਜੀ ਤੇ ਪਲੱਸ ਆਪਣੇ ਕੋਲ ਦੋ ਪਾਰਸਲ ਸ਼ਿਮਰ ਪਸ਼ਮੀਨੇ ਦੇ ਵੀ ਆਏ ਹੈ ਜੀ। ਆਪਾਂ ਉਹ ਤੁਹਾਨੂੰ ਦਿਖਾਵਾਂਗੇ ਅੱਜ ਜੀ ਤੇ ਨਾਲ ਆਪਣੇ ਜੋ ਆਫਰਸ ਨੇ ਉਹ ਵੀ ਤੁਹਾਨੂੰ ਦੱਸਾਂਗੇ ਜੀ। ਸਟਾਕ ਕਲੀਅਰੈਂਸ ਸੇਲ ਵੀ ਕਹਿ ਸਕਦੇ ਹਾਂ ਜੀ ਆਫਰਸ ਦੇ ਵਿੱਚ। ਤੇ ਹਾਂਜੀ, ਤੁਹਾਨੂੰ ਸਭ ਤੋਂ ਪਹਿਲਾਂ ਤੇ ਕੱਟ ਪੀਸ ਦਿਖਾਣਾ ਸ਼ੁਰੂ ਕਰੋ। ਸਰਦੀਆਂ ਦੇ ਕੱਟ ਪੀਸ ਸੀ ਜੀ, ਰਸੀਆ ਬ੍ਰਾਂਡ ਦੇ, ਟੌਪ ਦਾ ਬ੍ਰਾਂਡ ਹੈ ਜੀ, ਕੱਪੜੇ ਦੀ ਕੋਈ ਕੰਪਲੇਂਟ ਨਹੀਂ। ਕੱਲ ਸਵੇਰੇ 15 ਜਨਵਰੀ ਨੂੰ ਜੀ ਆਪਾਂ ਫਿਰ ਤੋਂ ਇੱਕ ਨਵੀਆਂ ਗੱਠਾਂ ਓਪਨ ਕਰ ਰਹੇ ਹਾਂ ਜੀ। ਤੁਹਾਨੂੰ ਪਤਾ ਹੀ ਹੈ ਕਿ 11 ਜਨਵਰੀ ਤੋਂ ਆਪਾਂ ਨੇ ਸੇਲ ਲਗਾਈ ਹੋਈ ਹੈ ਜੀ। 11 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ। ਤੁਹਾਨੂੰ ਕਿਹਾ ਸੀ ਕਿ ਵਿੱਚੋਂ ਵਿੱਚੋਂ ਆਪਾਂ ਤੁਹਾਨੂੰ ਨਵੀਆਂ ਕੱਟ ਪੀਸ ਓਪਨ ਕਰਦੇ ਰਵਾਂਗੇ। ਤੇ ਹਾਂਜੀ, ਕੱਲ ਅਸੀਂ 15 ਜਨਵਰੀ ਨੂੰ ਜੀ ਦੁਬਾਰਾ ਤੋਂ ਨਵੇਂ ਕੱਟ ਪੀਸਾਂ ਦੀ ਅੱਜ ਜੋ ਨਿਊ ਪਾਰਸਲ ਆਇਆ ਜੀ ਉਹ ਓਪਨ ਕਰ ਰਹੇ ਹਾਂ ਜੀ। ਡਿਜ਼ਾਈਨ ਚੈੱਕ ਕਰਵਾਈ ਚਲੋ ਕਸਟਮਰ ਨੂੰ। ਰਸੀਆ ਬ੍ਰਾਂਡ ਦਾ ਸਾਰਾ ਪਸ਼ਮੀਨਾ ਰਹਿਣਾ ਜੀ, ਸ਼ਿਮਰ ਪਸ਼ਮੀਨਾ ਰਸੀਆ ਬ੍ਰਾਂਡ ਦਾ ਰਹਿਣਾ ਜੀ। ਆ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਪ੍ਰਿੰਟ ਐਂਡ ਡਿਜ਼ਾਈਨ। ਰੇਟ 150 ਰੁਪਏ ਮੀਟਰ ਹੈ ਜੀ ਰਸੀਆ ਦੇ ਕੱਟ ਪੀਸਾਂ ਦਾ ਜੀ, ਕਿਉਂਕਿ ਫੈਬਰਿਕ ਬਹੁਤ ਹੀ ਫਾਈਨ ਹੁੰਦਾ ਹੈ ਜੀ। ਇਹਨਾਂ ਵਿੱਚ ਤੁਹਾਨੂੰ ਕਾਫੀ ਡਿਜ਼ਾਈਨਰ ਸ਼ਰਟਸ ਵੀ ਮਿਲ ਜਾਣਗੀਆਂ ਜੀ। ਮੋਸਟਲੀ ਰਸੀਆ ਦੀ ਹੀ ਮਾਲ ਹੈ ਜੋ ਕੱਲ ਅਸੀਂ ਓਪਨ ਕਰਾਂਗੇ ਜੀ, ਕਿਉਂਕਿ ਪਲੇਨ ਕੱਟ ਪੀਸ ਵੀ ਰਸੀਆ ਬ੍ਰਾਂਡ ਦੇ ਆ ਤੇ ਪ੍ਰਿੰਟ ਕੱਟ ਪੀਸ ਵੀ ਰਸੀਆ ਬ੍ਰਾਂਡ ਦੇ ਆ। ਤੁਸੀਂ ਆਹ ਕੱਟ ਪੀਸ ਚੈੱਕ ਕਰ ਲਓ ਜੀ, ਡਿਜ਼ਾਈਨ ਬਹੁਤ ਪਿਆਰੇ ਹੈ ਜੀ ਸਾਰੇ। ਲਾਈਟ, ਡਾਰਕ, ਮੀਡੀਅਮ ਚਾਰਟ, ਹਰ ਤਰ੍ਹਾਂ ਦਾ ਤੁਹਾਨੂੰ ਟੇਸਟ ਇਹਨਾਂ ਕੱਟ ਪੀਸਾਂ 'ਚ ਮਿਲਣਾ ਹੈ ਜੀ। ਹਾਂਜੀ, ਇੱਕ ਪਾਰਸਲ ਅਸੀਂ ਓਪਨ ਕਰ ਚੁੱਕੇ ਹਾਂ ਜੀ, ਹੁਣ ਸੈਕਿੰਡ ਪਾਰਸਲ ਨੂੰ ਵੀ ਓਪਨ ਕਰ ਦਿੱਤਾ ਜਾਵੇ। ਇਸ ਨੂੰ ਅਲੱਗ ਰੱਖਿਓ। ਇਹ ਕੱਟ ਪੀਸ ਜੀ ਕੱਲ ਓਪਨ ਕਰ ਰਹੇ ਹਾਂ ਜੀ, ਬਿਲਕੁਲ ਨਿਊ ਕੱਟ ਪੀਸ ਜੀ, ਨਿਊ ਡਿਜ਼ਾਈਨ। ਇੱਕ ਵਾਰ ਜ਼ਰੂਰ ਚੈੱਕ ਕੀਤੇ ਜਾਣ ਜੀ ਨਜ਼ਦੀਕ ਤੋਂ। ਹਾਂਜੀ, ਤੁਹਾਡੇ ਲਈ ਹੁਣ ਸੈਕਿੰਡ ਪਾਰਸਲ ਓਪਨ ਕਰ ਰਹੇ ਹਾਂ ਜੀ। ਕੱਲ 15 ਜਨਵਰੀ ਨੂੰ ਜੀ ਕੱਟ ਪੀਸ ਓਪਨ ਹੋ ਰਿਹਾ ਹੈ, ਦਿਨ ਬੁੱਧਵਾਰ ਹੈ ਜੀ। ਸਮਾਂ ਆਪਾਂ 11 ਵਜੇ ਦਾ ਹੀ ਰੱਖਿਆ ਹੈ ਜੀ, ਕਿਉਂਕਿ ਧੁੰਦ ਦਾ ਨਹੀਂ ਪਤਾ, ਕੱਲ ਹੋ ਵੀ ਸਕਦੀ ਹੈ ਤੇ ਨਹੀਂ ਵੀ।
ਹਾਂਜੀ, ਆ ਸੈਕਿੰਡ ਪਾਰਸਲ ਆਪਾਂ ਓਪਨ ਕਰ ਰਹੇ ਹਾਂ ਜੀ। ਬਾਕੀ ਤੁਸੀਂ ਜੋ ਨਜ਼ਦੀਕ ਤੋਂ ਹੈ, ਤੁਸੀਂ ਪਹਿਲਾਂ ਵੀ ਆ ਕੇ ਕੱਟ ਪੀਸ ਖਰੀਦ ਸਕਦੇ ਹੋ। ਤੁਹਾਨੂੰ ਇਹ ਤਰਤੀਬ ਦੇ ਵਿੱਚ ਲੱਗੇ ਹੋਏ ਮਿਲਣਗੇ ਕੱਲ ਸ਼ਾਪ ਤੇ। ਪਹਿਲਾਂ ਹੀ 10 ਵਜੇ ਅਸੀਂ ਇਹ ਕੱਟ ਪੀਸ ਲਗਾ ਦੇਵਾਂਗੇ ਜੀ। ਤੁਸੀਂ ਪਰ 10 ਵਜੇ ਵੀ ਆ ਸਕਦੇ ਹੋ, ਤੁਸੀਂ 11 ਵਜੇ ਵੀ ਆ ਸਕਦੇ ਹੋ, ਤੁਹਾਡੀ ਇੱਛਾ ਰਹਿਣੀ ਹੈ ਜੀ। ਜੇ ਮੌਸਮ ਸਾਫ਼ ਹੋਇਆ ਤਾਂ ਤੁਸੀਂ 10 ਵਜੇ ਆਇਓ, ਜੇ ਮੌਸਮ ਦੇ ਵਿੱਚ ਤੁਹਾਨੂੰ। ਹਾਂਜੀ, ਆ ਚੈੱਕ ਕਰੋ ਜੀ ਡਿਜ਼ਾਈਨ। ਡਿਜ਼ਾਈਨ ਚੈੱਕ ਕਰੋ ਜੀ, ਬਿਲਕੁਲ ਨਿਊ ਡਿਜ਼ਾਈਨਿੰਗ ਦੇ ਵਿੱਚ ਤੁਹਾਨੂੰ ਸਟਾਕ ਮਿਲੂਗਾ ਜੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਿਓ, because ਇਹਨਾਂ ਵਿੱਚ ਮੈਂ ਤੁਹਾਨੂੰ ਕਾਫੀ ਕੁਝ ਦੱਸਣਾ ਹੈ ਜੀ। ਵੀਡੀਓ ਆਪਣੀ ਅੱਜ ਵੀ 10-15 ਮਿੰਟ ਦੀ ਹੋਣੀ ਹੈ ਜੀ। ਇਹ ਜੋ ਕੱਟ ਪੀਸ ਹੈ ਜੀ, ਦੋ ਪਾਰਸਲ ਓਪਨ ਕੀਤੇ ਜੀ। ਰਸੀਆ ਬ੍ਰਾਂਡ ਦੇ ਕੱਟ ਪੀਸ ਹੈ, 150 ਰੁਪਏ ਮੀਟਰ ਰੇਟ ਹੈ ਜੀ। ਕੱਲ ਓਪਨ ਕੀਤੇ ਜਾ ਰਹੇ ਹੈ ਜੀ 15 ਜਨਵਰੀ ਨੂੰ ਸਵੇਰੇ 11 ਵਜੇ ਜੀ। ਤੇ ਇੱਕ ਆਪਣੇ ਕੋਲ, ਹਾਂਜੀ, ਆਹ ਦਿਖਾਓ, ਇੱਕ ਆਪਾਂ ਸੇਲ ਦੇ ਵਿੱਚ ਤੁਹਾਡੇ ਲਈ ਸੂਟ ਕੱਢਿਆ ਜੀ। ਇਹ AK tax brand ਦਾ ਇਟਾਲੀਅਨ ਵੂਲ ਦਾ ਪਸ਼ਮੀਨਾ ਹੈ ਜੀ। AK Tex brand Italian wool ਦਾ ਪਸ਼ਮੀਨਾ ਜੀ। 5-5 ਮੀਟਰ ਦੀ ਇਹ ਕੱਟ ਰਹਿਣੀ ਹੈ ਸੂਟਸ ਦੀ। ਰੇਟ ਰਹਿਣਾ ਜੀ ਸਿਰਫ 600 ਰੁਪਏ ਦਾ। ਇਹ ਆਪਣੇ ਕੋਲ 100 ਕੁ ਸੂਟ ਅਵੇਲੇਬਲ ਹੈ ਜੀ। ਕੋਈ ਖਰੀਦਣਾ ਚਾਹੁੰਦਾ ਹੈ ਜੀ, ਤੁਸੀਂ 600 ਦੇ ਵਿੱਚ ਵੀ ਪੂਰਾ ਸੂਟ ਖਰੀਦ ਸਕਦੇ ਹੋ। ਪਰ ਇਹ ਕੱਟ ਪੀਸ ਹੁਣ ਤੁਹਾਨੂੰ ਇੱਕ ਡਿਫਰੈਂਸ ਦਿਖਾਣਾ ਜੀ। ਇਹ ਜੋ ਕੱਪੜੇ ਜੀ ਕੱਟ ਪੀਸਾਂ ਦੇ ਵਿੱਚ 150 ਰੁਪਏ ਮੀਟਰ ਹੈ ਤੇ ਤੁਹਾਨੂੰ 5 ਮੀਟਰ ਸੂਟ 120 ਰੁਪਏ ਮੀਟਰ ਵੀ ਮਿਲ ਰਿਹਾ ਹੈ। ਪਰ ਬ੍ਰਾਂਡ ਦਾ ਬਹੁਤ ਫਰਕ ਹੈ ਜੀ। ਰਸੀਆ ਬ੍ਰਾਂਡ ਇੱਕ ਬਹੁਤ ਹੀ ਉੱਤਮ ਬ੍ਰਾਂਡ ਹੈ ਜੀ, ਏਕੇ ਬ੍ਰਾਂਡ ਵੀ ਬਹੁਤ ਵਧੀਆ ਜੀ। ਤੇ ਤੁਹਾਡੇ ਲਈ ਜੋ ਇਹ 5 ਮੀਟਰ ਦੇ ਸੂਟ ਹੈ ਜੀ, ਆਪਾਂ ਡਿਸਕਾਊਂਟ ਦੇ ਵਿੱਚ ਲਗਾ ਰਹੇ ਹਾਂ ਜੀ। ਪਹਿਲਾਂ ਇਹਨਾਂ ਦਾ ਰੇਟ ਬਹੁਤ ਜ਼ਿਆਦਾ ਸੀ, ਹੁਣ ਤੁਹਾਨੂੰ ਇਹ ਪੂਰਾ ਸੂਟ 600 ਰੁਪਏ ਦੇ ਵਿੱਚ ਮਿਲਣਾ ਹੈ ਜੀ। 5 ਮੀਟਰ 600 ਰੁਪਏ ਦਾ 5 ਮੀਟਰ, ਜ਼ਰੂਰ ਯਾਦ ਰੱਖੋ। ਕੱਟ ਪੀਸਾਂ ਦਾ ਰੇਟ 150 ਰੁਪਏ ਮੀਟਰ ਹੀ ਰਹਿਣਾ ਹੈ। ਹਾਂਜੀ, ਪਲੇਨ ਕੱਟ ਪੀਸਾਂ ਦਾ ਰੇਟ 100 ਰੁਪਏ ਮੀਟਰ ਰਹਿਣਾ ਹੈ। ਹਾਂਜੀ, ਤੇ ਇੱਕ ਆ ਲਾਸਟ ਪਾਰਸਲ ਹੈ ਜੀ, ਇਹ ਵੀ ਓਪਨ ਕੀਤਾ ਜਾਵੇ ਜੀ ਤੇ ਕਸਟਮਰ ਨੂੰ ਦਿਖਾਇਆ ਜਾਵੇ ਕਿ ਕਿਸ ਸਟੱਫ ਦੇ ਕੱਟ ਪੀਸ ਹੈ। ਬ੍ਰਾਂਡ ਰਸੀਆ ਹੀ ਰਹਿਣਾ ਇਹ ਵੀ ਕੱਪੜੇ ਦਾ।
ਇੱਧਰ ਰੱਖੋ ਜੀ। ਹਾਂ, ਇੱਕ ਪਾਰਸਲ ਅੱਜ ਸਾਨੂੰ ਕੰਪਨੀ ਨੇ ਪਲੇਨ ਸਟੱਫ ਦਾ ਭੇਜਿਆ ਜੀ, ਜੋ ਕਿ ਪ੍ਰਿੰਟ ਨਾਲ ਦਾ ਹੀ ਕੱਪੜਾ ਹੈ। ਜੋ ਪ੍ਰਿੰਟ 150 ਰੁਪਏ ਮੀਟਰ ਹੈ ਜੀ, ਉਹੀ ਕੱਪੜੇ ਦੇ ਵਿੱਚ ਆਪਣੇ ਕੋਲ ਪਲੇਨ 'ਚ ਇੱਕ ਪੂਰਾ ਬੰਦ ਪਾਰਸਲ ਆਇਆ ਜੀ ਕੱਟ ਪੀਸਾਂ ਦਾ। 150 ਰੁਪਏ ਮੀਟਰ ਇਸ ਦਾ ਰੇਟ ਰਹਿਣਾ। ਜਿਵੇਂ ਤੁਸੀਂ ਸ਼ਰਟ ਪਸੰਦ ਕਰਦੇ ਹੋ ਤਾਂ ਇਹਨਾਂ ਵਿੱਚੋਂ ਤੁਸੀਂ ਮੈਚਿੰਗ ਬਾਟਮ ਲਗਾ ਕੇ ਆਪਣਾ ਇੱਕੋ ਨਾਲ ਦਾ ਕੱਪੜਾ ਵੀ ਲਗਾ ਸਕਦੇ ਹੋ ਤੇ ਆਪਣਾ ਮੈਚਿੰਗ ਸੂਟ ਕੰਪਲੀਟ ਕਰ ਸਕਦੇ ਹੋ ਜੀ। ਆਪ ਦੇਖੋ, ਇੱਕ ਪੂਰਾ ਪਾਰਸਲ ਕੰਪਨੀ ਨੇ ਸਾਨੂੰ ਦਿੱਤਾ ਜੀ ਪਲੇਨ ਫੈਬਰਿਕ ਦਾ ਜੀ। ਇਹਦਾ ਰੇਟ ਵੀ 150 ਰੁਪਏ ਮੀਟਰ ਰਹਿਣਾ ਜੀ। ਇਹ ਵਿੱਚ ਸੈਲਫ ਵੀ ਰਹਿਣਾ ਜੀ ਇਸ ਤੇ। ਇਹ ਤੁਸੀਂ ਕੱਲਾ ਸੂਟ ਵੀ ਲਿਆ ਸਕਦੇ ਹੋ। ਹਾਂਜੀ, ਇਸ ਦਾ ਰੇਟ ਵੀ 150 ਰੁਪਏ ਮੀਟਰ ਹੀ ਰਹਿਣਾ। ਹਾਂਜੀ, ਆਹ ਚੈੱਕ ਕਰ ਸਕਦੇ ਹੋ ਜੀ, ਕਾਫੀ ਕਲਰ ਇਹਨਾਂ ਵਿੱਚ ਤੁਹਾਨੂੰ ਮਿਲਣਗੇ ਦੇਖਣ ਨੂੰ। ਆ ਚੈੱਕ ਕਰ ਸਕਦੇ ਹੋ ਜੀ, ਪਲੇਨ ਤੁਸੀਂ ਇਹਨਾਂ ਨਾਲ ਮੈਚਿੰਗ ਕਰ ਸਕਦੇ ਹੋ ਜੀ। ਹਾਂਜੀ, ਹੁਣ ਮੈਂ ਰਿਪੀਟ ਕਰਦਾ ਜੀ ਇੱਕ ਦੋ ਗੱਲਾਂ ਤੇ ਤੁਹਾਨੂੰ ਸ਼ੋਪ ਦਾ ਐਡਰੈਸ ਵੀ ਦੱਸੂਗਾ, ਕਿਉਂਕਿ ਨਿਊ ਸਬਸਕ੍ਰਾਈਬਰ ਜੋ ਤੁਹਾਨੂੰ ਪਹਿਲੀ ਵਾਰ ਦੇਖ ਰਹੇ ਹੋਣਗੇ, ਉਹ ਪੁੱਛ ਰਹੇ ਹੋਣਗੇ ਸ਼ੋਪ ਕਿੱਥੇ ਹੈ, ਕਿਸ ਜਗ੍ਹਾ ਹੈ। ਸਾਰਾ ਕੁਝ ਦੱਸਦੇ ਜੀ, ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖ ਲੈਣਾ। ਹਾਂਜੀ, ਜੋ ਅੱਜ ਮੈਂ ਤੁਹਾਨੂੰ ਫਸਟ ਚੀਜ਼ ਦੱਸੀ ਹੈ ਜੀ, ਸਭ ਤੋਂ ਪਹਿਲਾਂ ਤੇ ਤੁਹਾਨੂੰ ਦੱਸਿਆ ਰਸੀਆ ਦੇ ਪਲੇਨ ਕੱਟ ਪੀਸ 100 ਰੁਪਏ ਮੀਟਰ ਦੇ ਵਿੱਚ। ਸੈਕੰਡ ਤੇ ਤੁਹਾਨੂੰ ਕੱਟ ਪੀਸ ਦਿਖਾਇਆ ਪ੍ਰਿੰਟਡ ਰਸੀਆ ਦੇ 150 ਰੁਪਏ ਮੀਟਰ ਦੇ ਵਿੱਚ ਜੀ। ਆਹ ਦੇਖ ਸਕਦੇ ਹੋ, ਕਾਫੀ ਨਿਊ ਸਟਾਕ ਆਇਆ ਆਪਣੇ ਕੋਲ। ਐਂਡ ਫਿਰ ਤੁਹਾਨੂੰ 600 ਰੁਪਏ ਦਾ ਇਟਾਲੀਅਨ ਵੂਲ ਦਾ ਸੂਟ ਦੱਸਿਆ ਜੀ, ਏਕੇ ਟੈਕਸ ਬ੍ਰਾਂਡ ਦਾ 5 ਮੀਟਰ ਦਾ ਸੂਟ 600 ਰੁਪਏ ਦੇ ਵਿੱਚ ਦਿੱਤਾ ਜਾਣਾ ਜੀ। ਕਾਫੀ ਸਟਾਕ ਆਪਣੇ ਕੋਲ ਹੈਗੇ ਜੀ ਇਹ। ਤੇ ਲਾਸਟ ਤੇ ਤੁਹਾਨੂੰ ਸੁਪਰ ਫਾਈਨ ਪਸ਼ਮੀਨਾ ਜੋ ਰਸੀਆ ਦਾ ਹੈ ਜੀ, ਇਸ ਤੇ ਪਲੇਨ ਕੱਟ ਪੀਸ ਵੀ ਤੁਹਾਨੂੰ ਮਿਲਣਗੇ ਜੀ ਸੁਪਰ ਫਾਈਨ ਪਸ਼ਮੀਨੇ ਦੇ ਜੀ। ਇਹਨਾਂ ਨਾਲ ਤੁਸੀਂ ਮੈਚਿੰਗ ਕਰ ਸਕਦੇ ਹੋ। ਹਾਂਜੀ, ਆਪਣੇ ਇਹ ਫੈਬਰਿਕ ਸੀ। ਇੱਕ ਪਾਰਸਲ ਹੁਣ ਪੈਂਡਿੰਗ ਹੈ ਜੀ ਓਪਨ ਕਰਨ ਵਾਲਾ, ਉਹ ਹੈਗਾ ਜੀ ਕੋਟਰਾਈਜ਼ ਦਾ, ਉਹ ਮੈਂ ਤੁਹਾਨੂੰ ਓਪਨ ਕਰਦਾ ਜੀ। ਇਸ ਤੋਂ ਬਾਅਦ ਤੁਹਾਨੂੰ ਮੈਂ ਆਫਰਸ ਦੱਸੂਗਾ, ਆਫਰਸ ਕੀ ਹੈ ਜੀ, ਸਾਰੇ ਕੱਪੜੇ ਦੇ ਉੱਤੇ ਆਫਰ ਕੀ ਰਹਿਣਗੀਆਂ। ਹਾਂਜੀ, ਹੁਣ ਤੁਹਾਡੇ ਲਈ ਓਪਨ ਕਰ ਰਹੇ ਹਾਂ ਜੀ ਕੋਟਰਾਈਜ਼ ਦੇ ਕੱਟ ਪੀਸਾਂ ਦਾ ਪਾਰਸਲ ਜੀ। ਕੰਪਨੀ ਨੇ ਲਾਸਟ ਪਾਰਸਲ ਸਾਨੂੰ ਦਿੱਤਾ ਜੀ ਇਹ ਕੋਟਰਾਈਜ਼ ਦਾ ਜੀ। ਕੱਟ ਰਹਿਣੀ ਹੈ ਸਿਰਫ 2.5 ਮੀਟਰ ਜਾਂ 5 ਮੀਟਰ, ਕੱਟ ਇੱਕ ਹੀ ਰਹਿਣੀ ਹੈ 2.5 ਮੀਟਰ ਦੀ ਜਾਂ 5 ਮੀਟਰ ਦੀ। ਕੱਟ ਪੀਸ ਜੇ ਇਹ ਪ੍ਰਿੰਟਡ ਹੈ, ਇਹ 2 ਮੀਟਰ ਤੋਂ ਸਟਾਰਟ ਹੋ ਕੇ ਜੀ 4.5 ਮੀਟਰ ਤੱਕ ਦੇ ਰਹਿਣਗੇ ਜੀ। ਤੇ ਜੋ ਕੋਟਰਾਈਜ਼ ਦੇ ਕੱਟ ਪੀਸ ਹੈ ਜੀ, ਸਿਰਫ 2.5 ਮੀਟਰ ਦੀ ਕੱਟ ਮਿਲਣੀ ਹੈ ਜਾਂ 5 ਮੀਟਰ ਦੀ ਕੱਟ ਮਿਲਣੀ ਹੈ ਜੀ। ਆ ਚੈੱਕ ਕਰੋ ਜੀ, ਕੋਟਰਾਈਜ਼ ਦੇ ਕੱਟ ਪੀਸ ਜੀ। ਰੇਟ ਰਹਿਣਾ ਜੀ ਕੋਟਰਾਈਜ਼ ਦੇ ਕੱਟ ਪੀਸਾਂ ਦਾ 220 ਰੁਪਏ ਮੀਟਰ, 220 ਰੁਪਏ ਮੀਟਰ। ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ। ਸਟਾਕ ਜ਼ਿਆਦਾ ਨਹੀਂ ਹੈਗਾ ਜੀ। ਚੈੱਕ ਕਰੋ ਜੀ ਕੋਟਰਾਈਜ਼ ਦੇ ਕੱਟ ਪੀਸਾਂ ਦਾ ਸਟਾਕ ਜੀ ਤੇ ਡਿਜ਼ਾਈਨ ਚੈੱਕ ਕਰੋ ਜੀ। ਬਹੁਤ ਸੋਹਣੇ ਡਿਜ਼ਾਈਨ ਤੁਹਾਨੂੰ ਕੋਟਰਾਈਜ਼ ਦੇ ਵਿੱਚ ਦੇਖਣ ਨੂੰ ਮਿਲਣਗੇ ਜੀ ਕੱਲ। ਥੋੜਾ ਜਿਹਾ ਸਟਾਕ ਹੈ ਜੀ, ਕੋਈ ਜ਼ਿਆਦਾ ਸੂਟ ਨਹੀਂ ਲੱਗ ਰਹੇ। ਆ ਇੱਕ ਸਾਈਡ ਤੇ ਕਰੋ। ਹਾਂਜੀ, ਇੱਧਰ ਸਾਈਡ ਤੇ ਰੱਖਿਓ। ਹਾਂਜੀ, ਇਹੀ ਸਟਾਕ ਹੈ ਜੀ। ਮੇਰੇ ਖਿਆਲ ਚ 50 ਕੁ ਦੇ ਲਗਭਗ ਸੂਟ ਇਹ ਤੁਹਾਨੂੰ ਨਜ਼ਰ ਆ ਰਹੇ ਹੈ ਜੀ। ਸਿਰਫ 50 ਕੁ ਸੂਟਾਂ ਦਾ ਸਟਾਕ ਆਪਣੇ ਕੋਲ ਰਸੀਆ ਦੀ ਕੋਟਰਾਈਜ਼ ਦੇ ਵਿੱਚ ਆਇਆ ਜੀ। ਰੇਟ 220 ਰੁਪਏ ਮੀਟਰ ਹੈ ਜੀ। 2.5 ਮੀਟਰ 550 ਦਾ, 5 ਮੀਟਰ ਪੂਰਾ 1100 ਰੁਪਏ ਦਾ ਸੂਟ ਮਿਲਣਾ ਤੁਹਾਨੂੰ। ਤੁਸੀਂ ਇਸ ਦੀ ਸ਼ਰਟ ਵੀ ਲੈ ਸਕਦੇ ਹੋ ਤੇ ਪੂਰਾ ਸੂਟ ਵੀ ਖਰੀਦ ਸਕਦੇ ਹੋ ਜੀ। ਡਿਜ਼ਾਈਨ ਇੱਕ ਵਾਰ ਫਿਰ ਤੋਂ ਦੇਖ ਲੈਣ। ਹਾਂਜੀ, ਇਹ ਡਿਜ਼ਾਈਨ ਰਹਿਣਗੇ ਜੀ ਕੋਟਰਾਈਜ਼ ਰਸੀਆ ਦੇ। ਕੱਲ ਕੱਟ ਪੀਸ ਓਪਨ ਕੀਤੇ ਜਾ ਰਹੇ ਆ ਜੀ ਰਸੀਆ ਦੀ ਪਸ਼ਮੀਨੇ ਦੇ ਤੇ ਕੋਟਰਾਈਜ਼ ਦੇ। ਹਾਂਜੀ, ਤੇ ਹੁਣ ਜੋ ਆਪਾਂ ਆਫਰ ਦੇ ਵਿੱਚ ਲੈ ਕੇ ਆਏ ਜੀ, ਇਹ ਰਾਮਟੈਕਸ ਦੇ ਮੈਚਿੰਗ ਸੂਟ ਹੈ ਜੀ। ਆ ਤੁਸੀਂ ਆਫਰ, ਆਪਣੀ ਫਸਟ ਆਫਰ ਸੁਣੋ ਜੀ। ਰਾਮਟੈਕਸ ਦਾ ਇੱਕ ਸੂਟ ਜੀ, ਆ ਤੁਸੀਂ ਚੈੱਕ ਕਰ ਸਕਦੇ ਹੋ ਜੀ। 1000 ਰੁਪਏ ਦਾ ਇੱਕ ਦਿੰਨੇ ਆ ਜੀ। ਜੇ ਕੱਲ ਕੋਈ ਤਿੰਨ ਸੂਟ ਖਰੀਦੂਗਾ ਤਾਂ 2600 ਦੇ ਦਿੱਤੇ ਜਾਣਗੇ ਜੀ। ਡਿਜ਼ਾਈਨ ਚੈੱਕ ਕੀਤੇ ਜਾਣ ਜੀ। ਜੋ ਆਹ ਸੂਟ ਦਿਖਾ ਰਹੇ ਆ, ਸਿਰਫ ਇਹੀ ਸਟਾਕ ਆਪਣੇ ਕੋਲ ਹੈਗਾ ਜੀ। ਇੱਕ ਤਰ੍ਹਾਂ ਦੀ ਸਟਾਕ ਕਲੀਅਰੈਂਸ ਸੇਲ ਵੀ ਕਹੀ ਜਾ ਸਕਦੀ ਹੈ ਜੀ। ਫਰੈਸ਼ ਕੱਪੜਿਆਂ ਦੇ ਵਿੱਚ ਜੀ ਤੁਹਾਨੂੰ ਇਹ ਸੂਟ 1000 ਦਾ ਮਿਲਦਾ ਜੀ ਤੇ ਕੱਲ ਜੇ ਤਿੰਨ ਸੂਟ ਖਰੀਦੋਗੇ ਤਾਂ 2600 ਦੇ ਮਿਲਣਗੇ ਜੀ। ਕੱਲ ਵਿਜ਼ਿਟ ਕਰ ਲੈਣਾ। ਸਟਾਕ ਸਾਡੇ ਕੋਲ ਇਹੀ ਹੈ ਜੋ ਅਸੀਂ ਤੁਹਾਨੂੰ ਅੱਜ ਦਿਖਾ ਰਹੇ ਹਾਂ ਜੀ। ਇਸ ਤੋਂ ਜ਼ਿਆਦਾ ਸਟਾਕ ਨਹੀਂ ਹੈਗਾ ਸਾਡੇ ਕੋਲ ਜੀ ਸਰਦੀ ਦਾ, ਫਰੈਸ਼ ਕੱਪੜਿਆਂ ਦੇ ਵਿੱਚ ਜੀ। ਤੇ ਇਹ ਵੀ ਆਫਰ ਦੇ ਵਿੱਚ ਹੈ ਜੀ, 2600 ਦੇ ਤਿੰਨ ਸੂਟ, 1000 ਰੁਪਏ ਦਾ ਇੱਕ ਸੂਟ ਜੀ। ਹਾਂਜੀ, ਤੇ ਕੁਝ ਸੂਟ ਆਪਣੇ ਕੋਲ ਕੋਟਰਾਈਜ਼ ਦੇ ਵਿੱਚ ਵੀ ਹੈ, ਸੇਮ ਰੇਟ ਰਹਿਣਾ ਜੀ 1000 ਦਾ ਇੱਕ ਜੀ। ਜੇ ਤਿੰਨ ਸੂਟ ਖਰੀਦਦੇ ਹੋ ਜੀ, 2600 ਦੇ ਤਿੰਨ ਜੀ, ਮੈਚਿੰਗ ਕਰਕੇ ਜੀ। ਬਸ। ਹਾਂਜੀ, ਹੁਣ ਇੱਕ ਹੋਰ ਆਫਰ ਹੈ ਜੀ, ਆਪਣੇ ਕੋਲ ਕਾਫੀ ਨਿਊ ਸਟਾਕ ਰਸੀਆ ਦੇ ਪਸ਼ਮੀਨੇ, ਰਾਖੀ ਦੇ ਪਸ਼ਮੀਨੇ ਦਾ ਆਇਆ ਜੀ। ਆ ਤੁਸੀਂ ਚੈੱਕ ਕਰੋ ਜੀ, ਰਾਖੀ ਦਾ ਪਸ਼ਮੀਨਾ ਜੀ। 1200 ਰੁਪਏ ਦਾ ਇਹ ਰੇਟ ਹੈ ਜੀ ਸੂਟ ਦਾ। ਕੱਪੜਾ ਬਹੁਤ ਹੀ ਫਾਈਨ ਹੈ ਜੀ, ਜੋ ਕਸਟਮਰ ਸਾਡੇ ਤੋਂ ਪਰਚੇਜ਼ ਕੀਤਾ ਜੀ ਉਹਨਾਂ ਨੂੰ ਪਤਾ, ਬਹੁਤ ਹੀ ਫਾਈਨ ਫੈਬਰਿਕ ਹੈ। ਰਾਖੀ ਦਾ ਪਸ਼ਮੀਨਾ ਹੈ ਜੀ, 5 ਮੀਟਰ ਦਾ ਸੂਟ ਜੀ 1200 ਰੁਪਏ ਦਾ ਜੀ। ਪ੍ਰਿੰਟਿੰਗ ਚੈੱਕ ਕਰੋ ਜੀ, ਬਹੁਤ ਹੀ ਫੈਂਟੈਸਟਿਕ ਪ੍ਰਿੰਟਿੰਗ ਮਿਲੂਗੀ ਤੁਹਾਨੂੰ ਇਸ ਦੇ ਵਿੱਚ ਜੀ। ਰਾਖੀ ਦੇ ਵਿੱਚ ਮੋਟਾ ਸਟੱਫ ਹੈ ਜੀ ਪਸ਼ਮੀਨੇ ਦਾ ਜੀ, ਇਹ ਰਾਖੀ ਦਾ ਜੀ। 1200 ਦਾ ਸੂਟ ਹੈ ਜੀ, ਕੱਲ ਸੇਲ ਦੇ ਵਿੱਚ ਰਹਿਣਾ ਜੀ। 1000 ਰੁਪਏ ਦਾ 5 ਮੀਟਰ ਦਿੱਤਾ ਜਾਣਾ ਜੀ। ਰਾਖੀ ਦਾ ਪਸ਼ਮੀਨਾ ਪੂਰਾ 5 ਮੀਟਰ 1000 ਰੁਪਏ ਦਾ ਦਿੱਤਾ ਜਾਊਗਾ। ਕਾਫੀ ਨਿਊ ਸਟਾਕ ਆਪਣੇ ਕੋਲ ਆਇਆ ਹੋਇਆ ਜੀ, ਤੇ ਤੁਸੀਂ ਇਹ ਕੱਲ ਸ਼ਾਪ ਤੇ ਵਿਜ਼ਿਟ ਕਰਕੇ ਪਰਚੇਸ ਕਰ ਸਕਦੇ ਹੋ। ਤੇ ਹਾਂਜੀ, ਹੁਣ ਜੋ ਆਪਣੀ ਆਫਰ ਰਹਿਣੀ ਹੈ ਜੀ, ਇੱਕ ਤਾਂ ਦੁਪੱਟਿਆਂ ਤੇ ਆਫਰ ਹੈ ਜੀ, 200 ਰੁਪਏ ਦਾ ਦੁਪੱਟਾ ਚਨੂਨ ਦਾ 2.5 ਮੀਟਰ ਮਿਲਣਾ ਜੀ ਸਨਸ਼ਾਈਨ ਕੰਪਨੀ ਦਾ। ਇੱਕ 2500 ਤੇ ਜੋ ਕੱਲ ਪਰਚੇਜ਼ਿੰਗ ਕਰਦੇ ਜੀ, ਕੋਈ 2500 ਦੀ ਪਰਚੇਜ਼ਿੰਗ ਕਰਦਾ ਤਾਂ ਉਹ ਉਸ ਨੂੰ ਸ਼ੋਲ ਬਿਲਕੁਲ ਫ੍ਰੀ ਦਿੱਤਾ ਜਾਊਗਾ ਜੀ। ਸ਼ੋਲ ਚੈੱਕ ਕਰ ਸਕਦੇ ਹੋ ਜੀ ਆਪਣੇ, ਇਹ ਸ਼ੋਲ ਰਹਿਣੇ ਜੀ ਆਪਣੇ ਕੋਲ, ਇਹੀ ਸ਼ੋਲ ਸਟਾਕ ਦੇ ਵਿੱਚ ਹੈ ਜੀ। ਤੇ 2500 ਰੁਪਏ ਦੀ ਪਰਚੇਜ਼ਿੰਗ ਤੇ ਜੀ ਇੱਕ ਸ਼ੋਲ ਬਿਲਕੁਲ ਫ੍ਰੀ ਹੈ ਜੀ। ਸੇਲ ਦੇ ਰੇਟ ਆ ਸਾਰੇ ਕੱਪੜਿਆਂ ਦੇ ਜੀ, ਸ਼ੋਲ ਤੁਸੀਂ ਫ੍ਰੀ ਦੇ ਵਿੱਚ ਖਰੀਦ ਲੈ ਸਕਦੇ ਹੋ ਜੀ। ਹਾਂਜੀ, ਸਿਰਫ ਮੋਟੇ ਕੱਪੜੇ ਦੇ ਉੱਤੇ ਹੀ ਸੇਲ ਰਹਿਣੀ ਹੈ ਜੀ ਇਹ। ਇੱਕ ਆਪਣੇ ਆ ਕੁੜਤੇ ਪਜਾਮੇ ਆਪਣੇ ਕੋਲੇ ਥੋੜਾ ਜਿਹਾ ਸਟਾਕ ਬਚੇ ਜੀ, ਆ ਤੁਸੀਂ ਚੈੱਕ ਕਰ ਸਕਦੇ ਹੋ ਜੀ, ਇਹੀ ਸਟਾਕ ਆਪਣੇ ਕੋਲ ਅਵੇਲੇਬਲ ਹੈ। ਜੋ 700 ਵਾਲੇ ਕੁੜਤੇ ਪਜਾਮੇ ਹੈ ਉਹ ਵੀ ਕੱਲ 500 ਦੇ ਵਿੱਚ ਹੀ ਦਿੱਤੇ ਜਾਣੇ ਜੀ। 700 ਵਾਲਾ ਕੁੜਤਾ ਪਜਾਮਾ ਵੀ 500 ਦੇ ਵਿੱਚ ਹੀ ਕਰ ਦਿੱਤਾ ਹੈ। ਤੇ ਤੁਸੀਂ ਕੱਲ ਸ਼ਾਪ ਤੇ ਵਿਜ਼ਿਟ ਕਰਕੇ ਖਰੀਦ ਸਕਦੇ ਹੋ। ਇਹ ਕੋਈ ਵੀ ਦਿਖ ਰਿਹਾ ਜੀ, ਸਾਰੇ 500 ਰੁਪਏ ਦੇ ਵਿੱਚ ਹੀ ਦਿੱਤੇ ਜਾਣਗੇ ਜੀ। ਚਾਹੇ ਕਸ਼ਮੀਰਾ ਨੰਬਰ ਹੈ ਜੀ, ਚਾਹੇ ਮਰੀਨੋ ਵੂਲ ਨੰਬਰ ਹੈ, ਸਾਰੇ ਕੁੜਤੇ ਪਜਾਮੇ ਤੁਹਾਨੂੰ 500 ਰੁਪਏ ਦੇ ਵਿੱਚ ਹੀ ਦਿੱਤੇ ਜਾਣਗੇ ਜੀ। ਹਾਂਜੀ, ਤੇ ਇੱਕ ਜੋ ਹੋਰ ਆਫਰ ਹੈ ਜੀ, ਇੱਕ ਤਾਂ 2500 ਦੇ ਉੱਤੇ ਆਫਰ ਹੈ, 2500 ਦੇ ਉੱਤੇ ਇੱਕ ਸ਼ੋਲ ਫ੍ਰੀ ਹੈ ਜੀ। ਜੇ ਕੋਈ ਕੱਲ 8000 ਦਾ ਕੱਪੜਾ ਸਰਦੀ ਵਾਲਾ ਖਰੀਦਦਾ ਜੀ, 8000 ਰੁਪਏ ਦੇ ਵਿੱਚ ਕੱਪੜਾ ਖਰੀਦਦਾ ਸਰਦੀ ਵਾਲਾ, ਤਾਂ ਉਸ ਨੂੰ ਇਹ ਜੋ ਰਾਖੀ ਦਾ ਸੂਟ ਹੈ 1000 ਰੁਪਏ ਵਾਲਾ ਬਿਲਕੁਲ ਫ੍ਰੀ ਦਿੱਤਾ ਜਾਊਗਾ। 8000 ਦਾ ਕੱਪੜਾ ਤੁਸੀਂ ਖਰੀਦੋ ਸਰਦੀ ਵਾਲਾ, ਚਾਹੇ ਕੱਟ ਪੀਸ ਹੋਣ, ਚਾਹੇ ਕੁੜਤੇ ਪਜਾਮੇ ਹੋਣ, ਚਾਹੇ ਕਢਾਈ ਵਾਲੇ ਸੂਟ ਹੋਣ, ਸਰਦੀ ਦਾ ਕੱਪੜਾ ਹੋਣਾ ਚਾਹੀਦਾ ਜੀ 8000 ਰੁਪਏ ਦੇ ਵਿੱਚ, ਤਾਂ ਉਸ ਨੂੰ ਇਹ ਰਾਖੀ ਦਾ ਸੂਟ ਜੋ 1200 ਸੇਲ ਹੁੰਦਾ ਜੀ, ਕੱਲ ਸੇਲ ਦੇ ਵਿੱਚ ਆਪਾਂ ਨੇ 1000 ਰੁਪਏ ਦਾ ਕੀਤਾ ਹੈ, ਤੇ ਇਹੀ 1000 ਰੁਪਏ ਵਾਲਾ ਸੂਟ ਬਿਲਕੁਲ ਫ੍ਰੀ ਦਿੱਤਾ ਜਾਣਾ ਜੀ ਉਸ ਨੂੰ। ਇਹ ਆਪਣੀ ਇੱਕ ਆਫਰ ਹੈ ਜੀ। ਹਾਂਜੀ, ਹੁਣ ਆਪਾਂ ਵੀਡੀਓ ਨੂੰ ਜ਼ਿਆਦਾ ਲੰਮਾ ਨਹੀਂ ਕਰਦੇ।
ਦੁਬਾਰਾ ਇੱਕ ਵਾਰ ਫਿਰ ਤੋਂ ਰਿਪੀਟ ਕਰਦੇ ਜੀ, ਫਿਰ ਮੈਂ ਕਸਟਮਰ ਨੂੰ ਐਡਰੈਸ ਦੱਸਣਾ ਹੈ ਜੀ। ਸਭ ਤੋਂ ਪਹਿਲਾਂ ਤੇ ਜੀ ਆਪਣੀ 100 ਰੁਪਏ ਮੀਟਰ ਦੀ ਆਫਰ ਰਹਿਣੀ ਹੈ ਪਲੇਨ ਫੈਬਰਿਕ ਦੀ। ਕੱਟ ਪੀਸ ਨਿਊ ਓਪਨ ਕੀਤੇ ਜਾ ਰਹੇ ਜੀ ਕੱਲ੍ਹ ਰਸੀਆ ਬ੍ਰਾਂਡ ਦੇ 150 ਰੁਪਏ ਮੀਟਰ। ਪਲੇਨ ਸੁਪਰ ਫਾਈਨ ਪਸ਼ਮੀਨੇ ਦੀ ਵੀ ਪਲੇਨ ਕੱਟ ਪੀਸ ਓਪਨ ਕੀਤੇ ਜਾ ਰਹੇ ਜੀ ਕੱਲ੍ਹ। ਇੱਕ ਪਾਰਸਲ ਪੂਰਾ ਆਪਣੇ ਕੋਲ ਆਇਆ ਜੀ, ਇਸ ਦਾ ਰੇਟ ਵੀ 150 ਰੁਪਏ ਮੀਟਰ ਰਹਿਣਾ ਜੀ। ਕੋਟਰਾਈਜ਼ ਦਾ ਪੂਰਾ ਸੂਟ ਜੀ 5 ਮੀਟਰ ਰਸੀਆ ਬ੍ਰਾਂਡ ਦਾ 1100 ਰੁਪਏ ਦਾ ਦਿੱਤਾ ਜਾ ਰਿਹਾ ਕੱਲ੍ਹ ਜੀ। ਚੈੱਕ ਕੀਤੇ ਜਾਣ ਡਿਜ਼ਾਈਨ ਜੀ, 5 ਮੀਟਰ ਦਾ ਸੂਟ ਜੀ 1100 ਰੁਪਏ ਦੇ ਵਿੱਚ ਜੀ। ਤੇ ਰਾਮਟੈਕਸ ਦੇ ਸੂਟਾਂ ਦੇ ਆਪਾਂ ਨੇ ਆਫਰ ਲਗਾ ਚੁੱਕੇ ਹਾਂ ਜੀ ਪੂਰਾ। ਇੱਕ ਸੂਟ 1000 ਦਾ, ਤਿੰਨ ਸੂਟ ਖਰੀਦੋਗੇ ਤਾਂ 2600 ਰੁਪਏ ਦੇ ਵਿੱਚ। ਕੁੜਤਾ ਪਜਾਮਾ ਆਪਾਂ ਨੇ 500 ਰੁਪਏ ਦੇ ਵਿੱਚ ਕਰ ਦਿੱਤਾ ਹੈ ਜੀ। ਕੋਈ ਮਰਜ਼ੀ ਆ ਕੇ ਤੁਸੀਂ ਕੁੜਤਾ ਪਜਾਮਾ ਖਰੀਦੋਗੇ ਤਾਂ 500 ਰੁਪਏ ਦੇ ਵਿੱਚ ਹੀ ਦਿੱਤਾ ਜਾਊਗਾ। ਰਾਖੀ ਦਾ ਸੂਟ ਆਪਾਂ ਨੇ 1000 ਰੁਪਏ ਦਾ ਕਰ ਦਿੱਤਾ ਹੈ ਜੀ। ਤੇ ਨਾਲ ਜੋ ਆਫਰਸ ਰੱਖੀ ਹੈ ਜੀ, 2500 ਦੀ ਪਰਚੇਜ਼ਿੰਗ ਤੇ ਸ਼ੋਲ ਫ੍ਰੀ ਹੈ ਜੀ। ਐਂਡ 8000 ਦੀ ਸ਼ਾਪਿੰਗ ਤੇ ਇੱਕ ਰਾਖੀ ਦਾ ਸੂਟ ਕੋਈ ਵੀ ਤੁਸੀਂ ਆਪਦੀ ਮਨਪਸੰਦ ਦਾ ਲੈ ਸਕਦੇ ਹੋ ਜੀ। ਹਾਂਜੀ, ਜੋ ਸਾਡੇ ਨਿਊ ਸਬਸਕ੍ਰਾਈਬਰ ਹੈ ਉਹਨਾਂ ਨੂੰ ਦੱਸ ਦਈਏ ਜੀ, ਸਾਡੀ ਸ਼ੋਪ ਮਾਨਸਾ ਦੇ ਵਿੱਚ ਹੈ ਜੀ, KAKA CLOTH HOUSE ਨਾਮ ਹੈ ਜੀ। ਤੁਸੀਂ ਬੱਸ ਸਟੈਂਡ ਉਤਰ ਜਾਓ, ਬੱਸ ਸਟੈਂਡ ਤੋਂ ਬਾਜ਼ਾਰ ਵੱਲ ਨੂੰ ਆਓ, ਪੀਰਖਾਨਾ ਆ ਜਾਊਗਾ। ਪੀਰਖਾਨੇ ਦੇ ਬਿਲਕੁਲ ਨਾਲ ਜੀ ਡੱਬੇ ਵਾਲੀ ਗਲੀ ਹੈ ਜੀ। ਇਸ ਗਲੀ ਦੇ ਵਿੱਚ ਆਪਣੀ ਦੁਕਾਨ ਹੈ ਜੀ। KAKA CLOTH HOUSE ਦਾ ਨਾਮ ਹੀ ਆਪਣੀ ਬੋਰਡ ਲੱਗਿਆ ਹੋਇਆ ਜੀ KAKA CLOTH HOUSE ਦਾ। ਕੋਈ ਸਿਮਿਲਰ ਨੇਮ ਤੁਹਾਨੂੰ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ ਸਿਮਿਲਰ ਨੇਮ ਜੀ, ਸਿਰਫ KAKA CLOTH HOUSE ਦਾ ਨਾਮ ਹੀ ਤੁਸੀਂ ਯਾਦ ਰੱਖਣਾ ਹੈ। ਤੇ ਬਾਕੀ ਇੱਕ ਨੰਬਰ ਤੁਹਾਨੂੰ ਦੇ ਰਿਹਾ ਜੀ, 94641 96298। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਦੁਕਾਨ ਤੇ ਵਿਜ਼ਿਟ ਕਰ ਸਕਦੇ ਹੋ। 94641 96298, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਕੱਲ੍ਹ ਕੱਟ ਪੀਸਾਂ ਦਾ ਵੀ ਕਾਫੀ ਸਟਾਕ ਹੈ ਜੀ ਤੇ ਫਰੈਸ਼ ਕੱਪੜਾ ਵੀ ਕਾਫੀ ਆਪਣੇ ਆਫਰ ਦੇ ਵਿੱਚ ਰੱਖਿਆ ਜੀ। ਤੇ ਪਲੱਸ ਆਫਰ ਐਕਸਟਰਾ ਵੀ ਹੈ ਜੀ। ਜੇ ਤੁਸੀਂ 8000 ਦੀ ਪਰਚੇਜ਼ਿੰਗ ਕਰਦੇ ਹੋ, 8000 ਦਾ ਕੱਪੜਾ ਸਰਦੀ ਵਾਲਾ ਖਰੀਦਦੇ ਹੋ, ਤਾਂ ਇੱਕ ਸੂਟ ਰਾਖੀ ਦਾ ਬਿਲਕੁਲ ਫ੍ਰੀ ਦਿੱਤਾ ਜਾਣਾ ਹੈ ਜੀ। ਜੀ ਹਾਂਜੀ, ਤੇ ਹੁਣ ਵੀਡੀਓ ਨੂੰ ਬਸ ਮੈਂ ਸਮਾਪਤ ਕਰਦਾ ਜੀ। ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ। ਹਾਂਜੀ, ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਸਪੋਰਟ ਕਰਦੇ ਹੋ ਸਾਰੇ। ਤੇ ਕੱਲ੍ਹ ਤੁਹਾਡੇ ਸਾਥ ਦੀ ਲੋੜ ਹੈ ਜੀ। ਮਿਲਦੇ ਹਾਂ ਜੀ, ਧੰਨਵਾਦ ਜੀ।